ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਵੀਡੀਓ ਲੈ ਕੇ ਆਇਆ ਤੁਹਾਡੇ ਲਈ ਹੋਰ। ਮੇਰੇ ਪਿੰਡੋਂ ਮੁੰਡਾ ਰਾਜ, ਉਹ ਬਹੁਤ ਮਿਹਨਤੀ ਬੰਦਾ ਗਾ। ਤੇ ਮੰਨ ਕੇ ਚੱਲ ਪਹਿਲਾਂ ਉਹ ਕਣਕ ਤੇ ਸਪਰੇਅ, ਜੀਰੀਆਂ ਤੇ ਝੋਨਿਆਂ ਤੇ ਸਪਰੇਅ ਕਰਦਾ ਗਾ ਤੇ ਹੋਰ ਵੀ ਕੰਮ ਧੰਦੇ ਬਹੁਤ, ਖੜਦਾ ਨਹੀਂ ਹੈਗਾ ਕਿਸੇ ਪੱਖੋਂ। ਤੇ ਹੁਣ ਉਹਨੇ ਕੀ ਕਰਿਆ, ਚੱਲਦਾ ਸੀ ਰੇਹਾਂ ਦਾ ਕੰਮ ਚੱਲ ਪਿਆ। ਹੁਣ ਉਹ ਜਿਹੜੇ ਪੰਪ ਦੀ ਤਰ੍ਹਾਂ ਮੋਟਰਸਾਈਕਲ ਵਾਲੇ ਪੰਪ ਆ, ਇੰਜਨ ਵਾਲੇ ਪੰਪ ਆ, ਇਹਨੇ ਰੇਹ ਪਾਉਣ ਵਾਲੇ, ਹਨਾ। ਤੇ ਆਪਾਂ ਉਹਦੇ ਨਾਲ ਅੱਜ ਕਰਦੇ ਹਾਂ ਗੱਲਬਾਤ ਵੀ ਕਿੰਨੇ ਦਾ ਆਇਆ ਤੇ ਮੰਨ ਲਾ ਵੀ ਕੀ ਇਹਦੀ ਰੇਹ ਦੀ ਪਵਾਈ ਲੈਣਾ ਤੇ ਕਿੰਨੇ ਟਾਈਮ 'ਚ ਕਿੰਨੀਆਂ ਬੋਰੀਆਂ ਖੜਿਆ ਦੇਣਾ, ਉਹ ਸਾਰੀ ਗੱਲਬਾਤ ਕਰਦੇ ਆ ਉਹਦੇ ਨਾਲ। ਆ ਜਾਓ, ਦਿਖਾ ਦਿੰਦੇ ਹਾਂ, ਦਿਖਾ ਦੇ ਚੱਲਦਾ ਉੱਧਰ ਤੇ ਵੀ ਕਿਵੇਂ ਚੱਲਦਾ, ਕਿਵੇਂ ਸਪੀਡ ਆ ਇਹਦੀ। ਘੱਟ ਪਾਉਣਾ ਅਗਲੇ ਨੇ ਕਿੱਲੇ ਤੇ ਬੋਰੀ ਪਾਉਣੀ ਆ, ਵੱਧ ਪਾਉਣਾ, ਉਹ ਸਾਰਾ ਕੁਛ ਉਹਦੇ ਕੰਟਰੋਲ 'ਚ ਆ, ਉਹ ਸਾਰਾ ਦਿਖਾਉਣੇ ਆ ਪਹਿਲਾਂ ਤੁਹਾਨੂੰ, ਹਨਾ। ਕਿਹੜੇ ਲੋਟ ਅੱਗੇ ਰੇਹ ਅਗਲਾ ਐਂ ਪਾਉਂਦਾ ਸੀਗਾ ਖੜਿਆ ਕੇ, ਹੁਣ ਦੇਖ ਲਾ ਉਹਦੇ ਬਲੋਰ ਨਾਲ ਹੀ ਪਈ ਜਾਂਦਾ, ਹਨਾ। ਇਹ ਦੇਖ ਲਈ, ਇੱਕ ਦਿਨ ਲੋਕਾਂ ਨੂੰ ਜਮਾਂ ਵਿਹਲੇ ਬਿਠਾ ਦੂ ਘਰੇ, ਵੀ ਕੰਮ ਕਰਿਆ ਘਰੇ ਬਹਿ ਗਏ।
ਹਾਂ, ਵਧੀਆ।
ਇਹ ਪੰਪ ਲਿਆਂਦਾ ਫਿਰ ਹੈ ਰੇਹ ਪਾਉਣ ਦੀ ਖਾਤਰ। ਕਿੰਨੇ ਦਾ ਆਇਆ ਵੀ?
ਇਹ ਲਿਆਂਦਾ 14,500।
14,500 ਦਾ। ਹੁਣ ਇਹ 'ਚ ਫਿਰ ਇਕੱਲੇ ਹੀ ਇੱਕ ਜਣਾ ਹੀ ਪਾਈ ਜਾਂਦਾ ਰੇਹ?
ਹਾਂ, ਇੱਕ ਜਣਾ ਬਸ ਰੇਹ ਪਾਈ ਜਾਂਦਾ ਗਾ।
ਹਾਂ।
ਮੂਹਰੇ ਬੰਦਾ ਲਿਆ ਕੇ ਰੇਹ ਇੱਕ ਜਣਾ ਨਾਲ ਰੱਖਣਾ ਪੈਂਦਾ ਗਾ।
ਨਾਲ ਰੱਖਣਾ ਪੈਂਦਾ ਲਿਆਉਣ ਦੀ ਖਾਤਰ, ਨਹੀਂ ਤਾਂ ਫਿਰ ਜੇ ਐਂ ਪਾਵੇਂ ਫਿਰ ਤਾਂ ਟਾਈਮ ਬਹੁਤ ਲੱਗੂਗਾ।
ਟਾਈਮ ਬਾਹਲਾ ਲੱਗ ਜਾਂਦਾ ਢੋਲੀ ਭਰਨੇ ਨੂੰ।
ਠੀਕ ਆ। ਜਿਵੇਂ ਹੁਣ ਅੱਗੇ ਆਪਣੇ ਸਪਰੇਅ ਵਾਲੇ ਪੰਪ ਹੈਗਾ, ਉਹ ਤੇ ਕੈ ਢੋਲੀਆਂ ਕੱਢ ਦਿੰਦਾ ਸੀ ਦਿਹਾੜੀ ਦੀਆਂ ਤੂੰ?
ਉਹਦੇ 40 ਤੋਂ ਉੱਪਰ ਕੱਢ ਜਾਂਦੇ, ਪਲੱਸ ਕੱਢ ਜਾਂਦੇ 40 ਤੋਂ।
40 ਤੋਂ ਪਲੱਸ। ਹੁਣ ਇਹਦੇ ਨਾਲ ਕਿੰਨੀਆਂ ਬੋਰੀਆਂ ਖੰਡਿਆ ਜਾਂਦਾ?
ਇਹਦੇ ਨਾਲ ਮੈਂ ਜੇ ਦੋ ਜਾਣੇ ਹੋਈਏ, 30-35 ਬੋਰੀਆਂ ਦੋ ਜਾਣੇ ਖੰਡਾ ਸਕਦੇ।
ਹਾਂ, ਆਰਾਮ ਨਾਲ?
ਆਰਾਮ ਨਾਲ।
ਠੀਕ ਆ। 30 ਬੋਰੀਆਂ ਵਧੀਆ, ਠੀਕ ਆ। ਫਿਰ ਕੀ ਹਿਸਾਬ ਕਿਤਾਬ ਚੱਲਦਾ ਬੋਰੀ ਦਾ?
ਬੋਰੀ ਦਾ ਬਸ ਦੇਖ ਕੇ ਲੈ ਲਈਦਾ ਗਾ, ਜਿਹੋ ਜਿਹਾ ਚੱਲਦਾ ਗਾ।
ਦੂਰ ਨੇੜੇ ਹੋਵੇ।
ਹਾਂ, ਦੂਰ ਨੇੜੇ ਹੋਵੇ, ਜਿਵੇਂ ਲਵੇ ਆ।
ਕੱਲੇ ਦਾ 100 ਰੁਪਈਆ।
ਠੀਕ ਆ।
ਲਾ ਕੇ 120 ਰੁਪਈਆ।
ਠੀਕ ਆ। ਤੇ ਵਧੀਆ ਚੱਲਦਾ ਕੰਮ?
ਹਾਂ, ਪੂਰਾ ਵਧੀਆ ਚੱਲਦਾ ਜੀ।
ਚਲੋ ਵਧੀਆ ਚਾਹੀਦਾ। ਤੇ
ਬਾਕੀ ਹੋਰ ਹੈਗਾ, ਜਿਵੇਂ ਝੋਲੀ ਚੋਂ ਮੁੱਠੀ ਨਿਕਲਦੇ ਨੇ ਯਾਰ, ਲਵੇ ਡਿੱਗੇ ਨਹੀਂ, ਉਹਦੇ ਨਾਲ, ਇਹਦੇ ਨਾਲ ਉਹ ਨਹੀਂ ਡਿੱਗਦਾ ਹੈਗਾ।
ਹਾਂ, ਖਿੰਡਦਾ ਗਾ। ਅੱਛਾ, ਇਹ ਤਾਂ ਇੱਕੋ ਜਿੱਕੇ ਦਾਣੇ ਡਿੱਗਦੇ ਨੇ ਸਾਰੇ।
ਆਹ ਹੁਣ ਤੁਸੀਂ ਦੇਖਦੇ ਹੋਗੇ, ਜੇ ਇੱਕੋ ਜਿੱਕੇ ਦਾਣੇ ਡਿੱਗਦੇ
ਹਾਂ, ਹਾਂ, ਕਿਤੇ ਤੇ ਐਂ ਨਹੀਂ ਹੈਗਾ ਗਾ ਵੀ ਬਾਕੀ ਖੰਡਿਆਇਆ ਹੋਇਆ ਵੀ ਬਹੁਤ ਵਧੀਆ ਗਾ, ਇਹ ਵੀ ਨਹੀਂ ਹੈਗਾ ਵੀ ਇੱਥੇ ਵਾਧਾ ਘਾਟਾ ਗਾ। ਇਹਨੇ ਤਾਂ ਫਿਰ ਇੱਕੋ ਜਿੱਕੇ ਹੀ ਪਾਉਣਾ ਗਾ।
ਇੱਕੋ ਜਿੱਕਾ ਜੀ।
ਇਹਦੇ ਵਿੱਚ ਆ ਗਿਆ ਬਲੋਰ ਹੈ। ਠੀਕ ਆ।
ਬਲੋਰ ਨੇ ਚੱਕਣਾ, ਬਲੋਰ ਨੇ ਖੰਡਿਆਉਣਾ, ਇੰਜਣ ਵਾਲਾ ਇੰਜਣ ਉਹ।
ਨਾ ਬਲੋਰ ਨੇ ਹਵਾ ਦੇਣੀ ਹੈਗੀ, ਹਵਾ ਨੇ ਜੇ ਆਪਾਂ ਵੱਧ ਛੱਡਾਂਗੇ ਰੇ ਫਿਰ ਨੇੜੇ ਪਾਊਗਾ, ਜੇ ਆਪਾਂ ਘੱਟ ਰੇਹ ਛੱਡਾਂਗੇ ਫਿਰ ਦੂਰ ਮਾਰੂਗਾ।
ਹਾਂ ਹਾਂ, ਅੱਛਾ,
ਹਾਂ ਜੀ, ਆਹ ਲੀਵਰ ਲੱਗੇ ਹੋਏ ਨੇ ਰੇਹ ਬੰਨਣ ਵਾਲੇ, ਇੱਕ
ਹਾਂ ਹਾਂ, ਆਹ ਲੀਵਰ ਲੱਗੇ ਹੋਏ ਨੇ ਜੀ।
ਆਹ ਲੀਵਰ ਲਾਤੇ
ਰੇਸ ਵਾਲਾ
ਹਾਂ
ਵੀ ਇਹਦੇ ਨਾਲ ਹਿਸਾਬ ਕਿਲੋਆਂ ਦੇ ਹਿਸਾਬ ਪਾ ਲਓ।
ਹਾਂ, ਉਸ ਹਿਸਾਬ ਨਾਲ
ਠੀਕ ਆ,
ਵੀ ਇੰਨਾ ਪਾਉਣਾ ਕਿੱਲੇ 'ਚ ਗੱਟਾ, ਉਸ ਹਿਸਾਬ ਨਾਲ ਬੰਨਿਆ ਜਾਂਦਾ।
ਪਾ ਲਓ, ਉਹ ਹਿਸਾਬ ਨਾਲ ਪਾ ਲਓ।
ਠੀਕ ਆ।
ਜਿਵੇਂ ਆਪਣੇ ਹੁਣ ਸੰਕੋਰ ਪਾਉਂਦੇ ਨੇ, ਸੰਕੋਰ ਤਾਂ ਕਹਿ ਦਿੰਦੇ ਦੂਜੀ ਗੇਰੀ ਛਿੱਟਾ ਦੇ ਦੋ, ਉਹਦੀ ਲੋੜ ਹੀ ਨਹੀਂ ਪੈਂਦੀ ਇਹਨੂੰ।
ਹਾਂ, ਇਹ ਆਹ ਕੀ ਲੋੜ ਪੈਣੀ ਆ ਉਹਦੀ?
ਹਾਂ ਇਹ ਹਾਂ ਜਿਵੇਂ ਹਾਂ।
ਉਹ ਤਾਂ ਐਂ ਦਿੰਦੇ ਨੇ ਨਾ ਵੀ ਪਾੜਾ ਰਹਿ ਗਿਆ।
ਮੰਨ ਕੇ ਚੱਲ ਜਰਾ, ਜਿਵੇਂ ਹੁਣ ਸਰਕੋਰ ਦੋ ਗੱਟੇ ਬਾਈ ਪਾਉਣੇ ਨੇ, ਆ ਮੰਨ ਪੰਜ 'ਚ ਜਾ ਕੇ ਇੱਥੇ ਦੋ ਗੱਟੇ ਸਹੀ ਪਾਊਗਾ ਕਿੱਲੇ 'ਚ।
ਅੱਛਾ, ਇੱਥੇ ਦੋ ਗੱਟੇ ਪਾਊਗਾ।
ਹਾਂ ਹਾਂ, ਲੀਵਰ ਉਰੇ ਬੰਨਿਆ ਜਾਂਦਾ ਗਾ।
ਹੂੰ
ਠੀਕ ਆ। ਇਹ ਅੱਛਾ, ਰੇਸ 7 ਤੇ।
ਸੱਤ 'ਚ ਰੇਸ ਰੱਖਣੀ ਪੈਂਦੀ ਹੈ, ਸੱਤ 'ਚ। ਹਾਂ ਜੀ।
ਹੂੰ।
ਠੀਕ ਆ। ਇੱਕ ਰਾਜੇ ਤੇਰਾ ਨੰਬਰ ਦੱਸ ਕਿੰਨਾ ਗਾ?
ਨੰਬਰ ਆਪਣਾ 77104 03499।
ਹਾਂ, 03499।
ਇੱਕ ਆ ਬਾਈ ਦਾ ਬੋਲਦੇ
ਤੂੰ ਵੀ ਦੱਸ ਦੇ ਭਰਾ ਤੇਰਾ ਨੰਬਰ।
98148 90614।
ਉਰੇ ਆ ਕੇ ਦੱਸ, ਉਰੇ ਉਰੇ ਉਰੇ।
ਉਰੇ।
ਹਾਂ ਹਾਂ,
98148 90614।
90614 ਹੈ।
ਹਾਂਜੀ
ਠੀਕ ਆ। ਤੇਰਾ ਪਿੰਡ ਵਿਦੇਸ਼ੇ ਆ?
ਹਾਂਜੀ, ਵਿਦੇਸ਼ੀ।
ਠੀਕ ਆ, ਯਾਨੀ ਤੁਸੀਂ ਇਕੱਠਿਆਂ ਦੀ ਟੀਮ ਹੀ ਹੈਗੀ।
ਹੂੰ ਹੂੰ।
ਹਾਂਜੀ।
ਠੀਕ ਠੀਕ ਆ। ਇਹ ਦੂਰ ਨੇੜੇ ਜਿੱਥੇ ਮਰਜ਼ੀ ਜਾ ਸਕਦੇ ਹੋ, ਕੋਈ
ਜਿੱਥੇ ਕਹੋ ਜੇ। ਹਾਂ
ਹਾਂ ਹਾਂ
ਘੱਟ ਤੋਂ ਘੱਟ ਯਾਨੀ ਬੋਰੀਆਂ ਦਿਹਾੜੀ ਦਾ ਖਾ ਹੋਵੇ, ਵੀ ਇਹ ਨਾ ਹੋਵੇ ਵੀ ਭਾਈ ਉਹਦਾ ਅੱਜ ਪੰਜ ਪਾ ਕੇ ਭਾਜੋ।
ਹਾਂ, ਜਾਣੀ ਕਿ ਹੋਵੇ।
ਹਾਂ, ਅਸੀਂ ਪੰਪ ਵੀ ਹੋਰ ਲਿਆਵਾਂਗੇ, ਆਇਆ ਵੀ ਹਜੇ ਇੱਕ ਚਲਾਇਆ ਗਾ, ਦੋ ਲਿਆ ਕੇ ਫਿਰ ਵੱਧ ਵੀ ਕੰਮ
ਨਾ ਨਾ।
ਨਹੀਂ ਨਹੀਂ, ਜਿੰਨਾ ਕੋਲੇ ਪੰਪ ਹੈਗੇ, ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਵਧੀਆ ਉਹ ਆ।
ਚੱਲੂ।
ਤੁਸੀਂ ਤਾਂ ਮੰਨ ਲਾ ਵੀ ਇੱਕ ਦਿਨ ਇੱਕ ਜਾਣੇ ਨੂੰ ਤੁਸੀਂ ਨਿਊਟਰਲ ਛੱਡ ਲਿਓ, ਦੋ ਪੰਪ ਹੋਏ ਤੁਸੀਂ 60 ਥੈਲੇ ਪਾ ਦਿਆ ਕਰਨੇ ਨੇ ਯਾਰ,
ਹੂੰ ਹੂੰ
ਹਾਂ ਹਾਂ।
ਕਿ ਨਹੀਂ?
ਹੂੰ
ਤੇ ਕੰਮ ਮੁੱਕਦਾ ਗਾ ਨੇੜੇ। ਕੰਮ ਐ ਆ ਵੀ ਜਿਹੜਾ ਦੂਜਾ ਹੱਥਾਂ ਵਾਲਾ ਉਹ ਇਕੱਠਾ ਹੋ ਗਿਆ ਹੁਣ।
ਹੂੰ
ਲੋਕਾਂ ਦੀਆਂ ਬਿਜਾਈਆਂ, ਕਣਕਾਂ, ਝੋਨੇ ਇਕੱਠੇ ਵੱਢਣ ਨਾਲ ਬਿਜਾਈਆਂ ਇਕੱਠੀਆਂ ਹੋਈਆਂ, ਰੇਹ ਅਗਲੇ ਦੇ ਇਕੱਠੇ ਪੈਣ ਲੱਗ ਗਏ, ਉਹਦੇ ਨਾਲ ਟਾਈਮ ਦਾ ਫਰਕ।
ਹੂੰ। ਬਾਕੀ ਪਤਾ ਕੀ ਹੈ ਵੀਰੇ, ਸੁਪਰ ਸੀਡਰ ਵਾਲੀ ਆ ਹੁਣ ਪਤਾ ਕੀ ਹੈ, ਇਹ ਜਿਹੜਾ ਅੱਗੇ ਬਾਹ ਵਿਆਹ ਇਹ ਬੀਜ ਦੇਤੀ, ਗੁੱਲੀ ਡੰਡਾ ਹੁੰਦਾ ਨਹੀਂ, ਹੁਣ ਸੁਪਰ ਸੀਡਰ ਵਾਲੇ ਨਾਲ ਸੰਕੋਰ ਪਾਉਣੀ ਪੈਂਦੀ ਆ, ਪਾਉਣੀ ਪੈਂਦੀ ਆ।
ਹਾਂ, ਪਾਉਣੀ ਪੈਂਦੀ ਹੈਗੀ,
ਉਹਦੇ ਕਰਕੇ ਹੁਣ ਇਹ ਚੀਜ਼ ਆ, ਇਹ ਐ ਮੰਨ ਕੇ ਚੱਲੇ ਜੇ ਸਿੱਟਾ ਇੱਕ ਸਾਰ ਦਿੰਦਾ ਹੈਗਾ।
ਸਾਰ ਦਿੰਦਾ।
ਹਾਂ
ਜਾਣੀ ਉਹ ਨਹੀਂ ਹੈਗਾ ਵੀ ਇਹਨੂੰ ਦੂਜੇ ਪਾਸੇ ਨੂੰ ਐ ਲੈ ਕੇ ਤੁਰ ਪੋ ਜਾਂ ਕਾਟੀਆਂ ਦੋ ਵਾਰੀ ਪਾ।
ਹਾਂ, ਜਿਵੇਂ ਆਪਾਂ ਕਹਿੰਦੇ ਦੋ ਗੇਰੀ ਸੰਕੋਰ ਪਾਉਣੀ ਆ, ਉਹ ਚੱਕਰ।
ਹੁਣ ਆਇਆ ਤਾਂ ਤੂੰ ਆਪਾਂ ਉਹ ਸੰਕੋਰ ਵਾਲਾ ਸਿੱਟਾ ਦੁਬਾਰੇ ਤਾਂਹੀਓ ਦਿੰਦੇ ਆ ਵੀ ਇੱਥੇ ਨਹੀਂ ਜਾਂਦਾ, ਪਹੁੰਚਦਾ।
ਹੂੰ ਹੂੰ।
ਹੁਣ ਇਹਦਾ ਤਾਂ ਉਹ ਉੱਥੋਂ ਆਪਾਂ ਪਾਉਂਦੇ ਆਇਆਂਗੇ, ਇੱਕੋ ਜਿੱਕਾ ਦਾਣਾ ਪੈਂਦਾ ਗਾ।
ਹਾਂ ਜੀ।
ਜੇ ਚਾਰ ਦਾਣੇ ਇਹ 'ਚ ਸਿੱਟਣੇ ਤਾਂ ਚਾਰ ਹੀ ਇਹ 'ਚ ਸਿੱਟੇ ਨੇਗੇ।
ਹਾਂ, ਉਹ 'ਚ ਹੀ ਸਿੱਟਣੇ।
ਇਹ ਚੀਜ਼ ਦਾ ਫਰਕ ਹੈਗਾ ਵਿੱਚ।
ਹੂੰ
ਤੇਰੇ ਵਾਂਗੂ ਮੁੰਡਾ ਕਿੰਦਾ ਗਾ ਬੁੱਟਰਾਂ ਤੋਂ, ਬਹੁਤ ਮਿਹਨਤੀ ਆ ਉਹ ਵੀ ਤੇਰੇ ਵਾਂਗੂ, ਵੀ ਕੰਮ ਉਹਦੇ ਕੋਲੇ ਉਹ ਵੀ ਨਹੀਂ ਛੱਡਦਾ ਕੋਈ ਹੈਗਾ।
ਹੂੰ। ਹਾਂ ਹਾਂ ਹਾਂ।
ਉਹਦੇ ਕੋਲੇ ਲਿਆਂਦਾ ਪਿਛਲੇ ਸਾਲ ਦਾ, ਉਹਨੂੰ ਤਾਂ ਜਾਣੀ ਗਿਫਟ ਹੀ ਕੀਤਾ ਸੀ ਕਿਸੇ ਨੇ, ਤੇ ਮੰਨ ਲਓ ਵੀ ਪੂਰਾ ਵਧੀਆ ਚੱਲਦਾ।
ਹੂੰ ਹੂੰ
ਬਾਕੀ ਭਾਈ ਇਹਨਾਂ ਨੇ ਇੱਕ ਪੰਪ ਤਾਂ ਲਿਆਂਦਾ, ਇੱਕ ਫੇਰ ਹੋਰ ਲਿਆਉਣਗੇ ਤੇ ਤੁਹਾਡੀ ਵੀਡੀਓ 'ਚ ਮਸ਼ਹੂਰੀ ਕਰ ਦਾਂਗੇ ਤੇ ਸਾਡੇ ਬੰਦਿਆਂ ਨੂੰ ਡਿਸਕਾਊਂਟ ਤੇ ਪੰਪ ਦਵਾਂਗੇ, ਕੋਈ ਵੀ ਕੰਪਨੀ ਵਾਲਾ ਹੋਵੇ, ਵਧੀਆ ਕੰਪਨੀ ਵਾਲਾ ਹੋਵੇ, ਤੇ ਇਹ ਨਾ ਹੋਵੇ ਵੀ ਮੰਨ ਕੇ ਚੱਲ ਲਓ ਵੀ ਉਹੀ ਦੇਸੀ ਜੀ ਕੰਪਨੀ ਦਾ ਚੱਕ ਕੇ ਫੜਾਤਾ, ਉਹ ਨਹੀਂ।
ਹੂੰ।
ਤੇ ਹੋਰ ਰਾਜੇ ਠੀਕ ਠਾਕ ਵਧੀਆ?
ਹਾਂ, ਵਧੀਆ ਵਧੀਆ ਜੀ।
ਚਲੋ ਠੀਕ ਆ, ਕਰੋ ਕੰਮ।
ਹਾਂ।
ਆਹ ਦੇ ਰੇਅ ਦੇਖ ਲੈ, ਇੱਕੋ ਜਿਹਾ ਸਿੱਟਦਾ ਨਾ ਕਾਲੂ।
ਹਾਂਜੀ।
ਆਹ ਦੇ ਕੋਈ ਐ ਨਹੀਂ ਹੈਗਾ ਵੀ ਮੰਨ ਕੇ ਚੱਲ ਆ ਵੀ ਉਹ ਹੋ ਜਾਊਗਾ ਵੀ ਦਾਣੇ ਵੱਧ ਘੱਟ, ਇੱਕੋ ਜਿਹਾ ਸਿਆੜ ਲੈ ਕੇ ਜਾਂਦਾ, ਇੱਕੋ ਜਿਹਾ ਉਹ ਆ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸੋ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।